Daily Post Punjabi ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਨਸ਼ਾ ਇੱਕ ਅਜਿਹਾ ਮੁੱਦਾ ਹੈ ਜਿਸ ਨੇ Punjab ਨੂੰ ਤੇ ਪੰਜਾਬੀਆਂ ਨੂੰ ਬਹੁਤ ਬਦਨਾਮ ਕੀਤਾ। ਕਹਿੰਦੇ ਨੇ Punjabi ਨੌਜਵਾਨ ਅੱਜ ਨਸ਼ੇ 'ਚ ਹੈ। ਇਹ ਅਸੀਂ ਨਹੀਂ ਕਹਿੰਦੇ, ਇਹ ਸਿਆਸੀ ਪਾਰਟੀਆਂ ਵੀ ਕਹਿੰਦੀਆਂ ਨੇ, ਸਿਆਸਤਦਾਨ ਵੀ ਕਹਿੰਦੇ ਨੇ ਤੇ ਲੋਕ ਵੀ ਕਹਿੰਦੇ ਨੇ ਤੇ ਹਕੀਕਤ ਵੀ ਹੈ। ਲੇਕਿਨ ਕੀ ਤੁਸੀਂ ਜਾਣਦੇ ਹੋ, ਜੋ ਵਿਦੇਸ਼ਾਂ 'ਚ ਵਸ ਰਹੇ Punjabi ਨੇ, ਉਹ ਵੀ ਇਸ ਤੋਂ ਬਚੇ ਨਹੀਂ? ਯਾਨੀ ਕਿ ਜੇਕਰ ਵਿਦੇਸ਼ਾਂ ਦੇ ਵਿੱਚ ਨਸ਼ੇ ਦਾ ਕਾਰੋਬਾਰ ਹੈ ਤਾਂ 60 ਤੋਂ 70% ਤੋਂ ਜ਼ਿਆਦਾ ਉਸ ਕਾਰੋਬਾਰ ਦਾ ਹਿੱਸਾ Punjabi ਨੌਜਵਾਨ ਵੀ ਹੈ। ਇੱਕ ਕੌੜਾ ਸੱਚ ਹੈ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਪ੍ਰਭਜੋਤ ਕੌਰ ਭੰਗੂ। ਕਈ ਸਾਲ ਪਹਿਲਾਂ ਇੱਕ ਕਿਸਾਨ ਦੀ ਧੀ ਪ੍ਰਭਜੋਤ ਜੋ ਕੈਨੇਡਾ ਗਈ, ਜਿਵੇਂ ਸਾਰੇ ਨੌਜਵਾਨ ਜਾਂਦੇ ਨੇ, ਕਈ ਸੁਪਨੇ ਸੀ, ਲੇਕਿਨ ਅੱਜ ਇੱਕ ਵਧੀਆ ਫਿਲਮ ਮੇਕਰ ਨੇ। ਗੱਲਬਾਤ ਕਰਾਂਗੇ ਕਿਉਂਕਿ ਇਹਨਾਂ ਦੀ ਇੱਕ ਮੂਵੀ ਆ ਰਹੀ ਹੈ, ਸ਼ਾਰਟ ਮੂਵੀ, ਜੋ ਕਿ ਵਿਦੇਸ਼ਾਂ ਦੇ ਵਿੱਚ ਜੋ ਨਸ਼ੇ ਦਾ ਕਾਰੋਬਾਰ ਹੋ ਰਿਹਾ ਹੈ, ਖਾਸ ਕਰ Punjabi ਕਿਵੇਂ ਫਸੇ ਨੇ, ਨੌਜਵਾਨ ਕਿਵੇਂ ਫਸਦਾ ਹੈ, ਉਸ ਨੂੰ ਲੈ ਕੇ ਬਣਾਈ ਗਈ ਹੈ। ਲੇਕਿਨ ਸਭ ਤੋਂ ਪਹਿਲਾਂ ਜਾਣਾਂਗੇ ਪ੍ਰਭਜੋਤ, ਕਿਵੇਂ ਇਹ ਸਫ਼ਰ ਰਿਹਾ, ਕਿਵੇਂ ਇੱਕ ਨਾਰਮਲ ਇੱਕ ਕਿਸਾਨ ਦੀ ਧੀ ਇੱਕ ਫਿਲਮ ਮੇਕਰ ਬਣ ਗਈ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਡੇਲੀ ਪੋਸਟ ਸੁਣਨ ਵਾਲਿਆਂ ਨੂੰ। ਸਫ਼ਰ ਤੇ ਆਮ ਹੀ ਸ਼ੁਰੂ ਹੋਇਆ ਸੀਗਾ। ਇੱਥੋਂ ਅਸੀਂ 2008 ਦੇ ਵਿੱਚ ਮੂਵ ਹੋਏ ਸੀਗੇ ਐਂਡ ਇਹ ਸੋਚ ਕੇ ਗਏ ਸੀਗੇ ਕਿ ਉੱਥੇ ਕੁਝ ਕੰਮਕਾਰ ਕਰਾਂਗੇ, ਪੈਸੇ ਕਮਾਵਾਂਗੇ ਐਂਡ ਜ਼ਿੰਦਗੀ ਚੱਲਦੀ ਰਹੂਗੀ, ਵਧੀਆ ਜ਼ਿੰਦਗੀ ਚੱਲੇਗੀ। ਬਟ ਹੌਲੀ ਹੌਲੀ ਮੇਰਾ ਬੇਟਾ ਜਿਹੜਾ ਸੀਗਾ, ਉਦੋਂ 10-11 ਸਾਲ ਦਾ ਸੀਗਾ, ਉਹਦਾ ਡਾਂਸ ਦਾ ਬਹੁਤ ਜ਼ਿਆਦਾ ਸ਼ੌਂਕ ਸੀਗਾ। ਉਹ ਬੂਗੀ ਵੂਗੀ ਫਾਈਨਲਿਸਟ ਬਣ ਗਿਆ ਤੇ ਉਹ ਕਹਿੰਦਾ ਸੀਗਾ ਕਿ ਜੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕਰਾਂਗਾ ਤਾਂ ਮੈਂ ਐਕਟਰ ਹੀ ਬਣਾਂਗਾ। ਮੈਂ ਕਿਹਾ ਇਹ ਤਾਂ ਬੜੇ ਪੰਗੇ ਵਾਲੀ ਗੱਲ ਹੈ, ਕਿਉਂਕਿ ਕਿਸਾਨ ਦਾ ਬੇਟਾ ਕਿਸਾਨ, ਬਿਜ਼ਨਸਮੈਨ ਦਾ ਬੇਟਾ ਬਿਜ਼ਨਸਮੈਨ, ਫਿਲਮ ਮੇਕਰਸ ਦਾ ਬੱਚੇ ਫਿਲਮਾਂ ਦੇ ਵਿੱਚ ਜਾਂਦੇ ਨੇ, ਡਾਕਟਰ ਦੇ ਬੱਚੇ ਡਾਕਟਰ, ਇੰਜੀਨੀਅਰ ਦੇ ਇੰਜੀਨੀਅਰਸ, ਸੋ ਔਨ। ਮੈਂ ਸੋਚਿਆ ਜੇ ਇਹ ਇਕੱਲਾ ਜਾਊਗਾ, ਇਹਦੀ ਜਰਨੀ ਬਹੁਤ ਟਫ ਹੋਏਗੀ। ਸੋ ਇਹੀ ਸੋਚ ਕੇ ਫਿਰ ਮੈਂ ਫਿਲਮ ਸਕੂਲ ਜੁਆਇਨ ਕੀਤਾ ਕਿ ਮੈਂ ਥੋੜ੍ਹਾ ਜਿਹਾ ਲਰਨ ਕਰਦੀ ਹਾਂ, ਇਸ ਬਿਜ਼ਨਸ ਨੂੰ ਸਿੱਖਣ ਦੀ ਕੋਸ਼ਿਸ਼ ਕਰਦੀ ਹਾਂ ਐਂਡ ਜੇ ਮੇਰੇ ਤੋਂ ਕੁਝ ਹੋਇਆ ਤਾਂ ਹੋ ਸਕਦਾ ਨਾਲ ਬੇਟੇ ਨੂੰ ਵੀ ਜੋੜ ਲਾਂਗੇ ਤੇ ਆਪਣਾ ਇਹ ਸਫ਼ਰ ਆਸਾਨੀ ਦੇ ਨਾਲ ਕੱਟ ਜੂਗਾ। ਇਹੀ ਹੋਇਆ। 2013 ਦੇ ਵਿੱਚ ਮੈਂ ਵੈਨਕੂਵਰ ਫਿਲਮ ਸਕੂਲ ਗਈ, ਉੱਥੋਂ ਪ੍ਰੋਡਕਸ਼ਨ ਐਂਡ ਡਾਇਰੈਕਸ਼ਨ ਸਿੱਖੀ ਐਂਡ ਫਿਰ ਪਹਿਲੀ ਫੀਚਰ ਫਿਲਮ ਬਣਾਈ ਹਾਲੀਵੁੱਡ, ਪੋਇਗਨੈਂਟ, ਐਂਡ ਉਸ ਤੋਂ ਬਾਅਦ 2016 ਦੇ ਵਿੱਚ ਉਹ ਬਣਾਈ ਸੀਗੀ ਐਂਡ ਹੁਣ ਸ਼ਾਰਟ ਫਿਲਮ ਬਣਾਈ ਹੈ ਤੇ ਹੁਣ
ਮਤਲਬ ਕਿੰਨਾ ਕਿੰਨਾ ਕੁ ਸਾਲ ਦਾ ਸਫ਼ਰ ਤੁਹਾਡਾ ਹੁਣ ਹੋ ਚੁੱਕਿਆ ਫਿਲਮ ਮੇਕਿੰਗ ਵਿੱਚ?
ਤੁਸੀਂ ਇਹ ਲਗਾ ਲਓ ਕਿ 2013 ਤੋਂ ਸ਼ੁਰੂ ਕੀਤਾ ਸੀਗਾ ਤੇ it has been very good journey. ਇੱਕ ਫੀਚਰ ਫਿਲਮ ਬਣ ਚੁੱਕੀ ਹੈ, ਇੱਕ ਸ਼ਾਰਟ ਫਿਲਮ ਬਣ ਚੁੱਕੀ ਹੈ ਐਂਡ ਅੱਗੇ ਹੁਣ ਜਾਰੀ ਹੈ ਸਫ਼ਰ।
ਜਿਵੇਂ ਅਸੀਂ ਪਹਿਲਾਂ ਵੀ ਗੱਲ ਕੀਤੀ, ਨਸ਼ਾ Punjab ਦੇ ਵਿੱਚ ਬਹੁਤ ਵੱਡਾ ਇਸ਼ੂ ਹੈ, ਕਿਉਂਕਿ ਸਿਆਸਤ ਵੀ ਨਸ਼ੇ ਨੂੰ ਲੈ ਕੇ ਬਹੁਤ ਜ਼ਿਆਦਾ ਹੁੰਦੀ ਹੈ। ਤੇ ਨਵੀਂ ਗੱਲ ਸੁਣਨ ਨੂੰ ਮਿਲੀ ਤੁਹਾਡੇ ਕੋਲੋਂ ਕਿ ਵਿਦੇਸ਼ਾਂ ਦੇ ਵਿੱਚ ਜੋ ਇਹ ਕਾਰੋਬਾਰ ਹੁੰਦਾ ਨਸ਼ੇ ਦਾ, Punjabi ਬਹੁਤ ਜ਼ਿਆਦਾ ਫਸੇ ਹੋਏ ਨੇ। ਤੁਹਾਡੀ ਜਿਹੜੀ ਸ਼ਾਰਟ ਮੂਵੀ ਆ ਰਹੀ ਹੈ, ਉਸ ਦਾ ਮੇਨ ਫੋਕਸ ਵੀ ਇਸ ਬਿਜ਼ਨਸ ਤੇ ਹੈ, ਡਰੱਗਸ ਦੇ ਬਿਜ਼ਨਸ ਤੇ।
ਡਰੱਗਸ ਦੇ ਬਿਜ਼ਨਸ ਤੇ ਹੈ।
ਐਕਚੁਅਲੀ ਕੀ ਹੁੰਦਾ ਕਿ ਜਦੋਂ ਬੱਚੇ ਉੱਥੇ ਹਾਈ ਸਕੂਲ ਦੇ ਵਿੱਚ ਜਾਂਦੇ ਨੇ, ਐਲੀਮੈਂਟਰੀ ਸਕੂਲ ਤੋਂ ਜਦੋਂ ਉਹਨਾਂ ਦੀ ਟ੍ਰਾਂਜੀਸ਼ਨ ਹਾਈ ਸਕੂਲ ਦੇ ਵਿੱਚ ਹੁੰਦੀ ਆ, ਉੱਥੇ ਸਕੂਲ ਦੀ ਹੱਦਾਂ ਤੋਂ ਬਾਹਰ ਹੀ ਉਹਨਾਂ ਨੂੰ ਆਹ ਮੈਰੂਆਨਾ ਅਵੇਲੇਬਲ ਹੁੰਦੀ ਆ। ਉਹ ਲੋਕ ਉਸੇ ਟਾਈਮ ਤੇ ਬੱਚੇ ਜਿਹੜੇ ਆ, 60 ਤੋਂ 70% ਬੱਚੇ ਜਿਹੜੇ ਆ, ਉਹ ਇਸ ਚੀਜ਼ ਦੇ ਵਿੱਚ ਇਨਵੋਲਵ ਹੋਣਾ ਸ਼ੁਰੂ ਹੋ ਜਾਂਦੇ ਆ। ਕੁਝ ਰੀਕ੍ਰੀਏਸ਼ਨਲ ਇਨਵੋਲਵ ਹੁੰਦੇ ਆ, ਕੁਝ ਉਹਦਾ ਬਿਜ਼ਨਸ ਕਰਨ ਲੱਗ ਜਾਂਦੇ ਆ, ਕੁਝ ਉਹਦੇ ਇੰਨੇ ਕੁ ਆਦੀ ਹੋ ਜਾਂਦੇ ਆ ਕਿ ਉਹ ਮੁੜ ਕੇ ਉਹ ਸਾਰੀ ਲਾਈਫ ਉਹਨਾਂ ਦੀ ਉਸ ਧੰਦੇ ਦੇ ਵਿੱਚ ਹੀ ਨਿਕਲ ਜਾਂਦੀ ਹੈ। ਸੋ ਇਹ ਸਕੂਲ ਤੋਂ ਹੀ, ਹਾਈ ਸਕੂਲ ਤੋਂ ਸ਼ੁਰੂ ਹੁੰਦਾ ਹੈ। ਇਹਨਾਂ ਦੀ ਵੀ ਇਹ ਲੰਬੀ ਇੱਕ ਇਤਿਹਾਸ ਹੈਗਾ ਆ ਐਂਡ ਇਹ ਫਿਰ ਅੱਗੇ ਵਧਦੇ ਜਾਂਦੇ ਆ, ਵਧਦੇ ਜਾਂਦੇ ਆ, ਵਧਦੇ ਜਾਂਦੇ, ਕੁਝ ਡੀਲਰ ਬਣ ਜਾਂਦੇ ਆ। ਫਿਰ ਜਦੋਂ ਇਹ ਆਪਸ ਦੇ ਵਿੱਚ ਡੀਲਰ ਬਣ ਜਾਂਦੇ ਆ, ਡਰੱਗ ਡੀਲਿੰਗਸ ਕਰਦੇ ਨੇ ਤੇ ਵਿਰੋਧੀ ਦਲ ਉੱਥੇ ਵੀ ਆ, ਗੈਂਗਸ ਉੱਥੇ ਵੀ ਹੈਗੇ ਆ ਐਂਡ ਬਹੁਤ ਸਾਰੇ ਨੌਜਵਾਨ, ਤੁਸੀਂ ਨਿਊਜ਼ ਦੇ ਵਿੱਚ ਵੀ ਸੁਣਦੇ ਹੋਵੋਗੇ, 16 17 ਸਾਲ ਦੇ ਤੋਂ ਲੈ ਕੇ 20 21 ਸਾਲ ਦੇ ਨੌਜਵਾਨ ਜਿਹੜੇ ਹੁੰਦੇ ਆ, ਇੱਕ ਦੂਸਰੇ ਦਾ ਮਰਡਰ ਵੀ ਹੋ ਜਾਂਦਾ ਹੈ। ਸੋ ਉਹ ਜਿਹੜੇ ਪੇਰੈਂਟਸ ਨੇ ਜਿਨ੍ਹਾਂ ਦੇ ਇੱਕੋ ਇੱਕ ਬੱਚਾ ਹੁੰਦਾ ਆ ਜਾਂ ਦੋ ਬੱਚੇ ਹੁੰਦੇ ਆ ਜਾਂ ਬੱਚੇ ਜਿੰਨੇ ਮਰਜ਼ੀ ਹੋਣ, ਪਰ ਜਦੋਂ ਵੀ ਉਂਗਲੀ ਕੱਟਦੀ ਆ, ਦਰਦ ਤਾਂ ਓਨਾ ਹੀ ਹੁੰਦਾ ਆ। ਸੋ ਉਹ ਜਿਹੜੇ ਆਪਣੀ ਕਮਿਊਨਿਟੀ ਦੇ ਬੱਚੇ ਜਿਹੜੇ ਕਿ ਉੱਥੇ ਇਸ ਚੀਜ਼ ਦੇ ਵਿੱਚ ਇਨਵੋਲਵ ਹੋ ਜਾਂਦੇ ਸੀਗੇ, ਉਹਨਾਂ ਨੂੰ ਮੈਂ ਜਦੋਂ ਇਹ ਦੇਖਦੀ ਹਾਂ ਕਿ ਕਿਹੜੇ ਰਸਤੇ ਤੇ ਜਾ ਰਹੇ ਆ। ਅਸੀਂ ਇੱਥੇ ਕਮਾਈਆਂ ਕਰਨ ਆਏ ਆ, ਅਸੀਂ ਆਪਣੇ ਦੇਸ਼ ਦਾ ਨਾਮ ਕਰਨ ਆਏ ਆ, ਅਸੀਂ ਆਪਣੇ ਖਾਨਦਾਨ ਦੇ ਵਿੱਚ ਅੱਗੇ ਵਧਣ ਆਏ ਆ ਤੇ ਆਪਾਂ ਜਿਹੜੀ ਸਾਡੀ ਜਨਰੇਸ਼ਨ ਹੈ ਉਹ ਕਿੱਧਰ ਜਾ ਰਹੀ ਹੈ, ਉਹ ਇਸ ਦੇ ਵਿੱਚ ਕਿਉਂ ਇਨਵੋਲਵ ਹੋ ਰਹੀ ਹੈ, ਰਾਈਟ? ਉਹ ਸਾਰੀਆਂ ਚੀਜ਼ਾਂ ਜਦੋਂ ਮੈਂ ਦੇਖੀਆਂ ਤਾਂ ਮੈਂ ਇਹ ਸੋਚਿਆ ਕਿ ਮੈਂ ਕਿਸੇ ਨੂੰ ਜਾ ਕੇ ਲੈਕਚਰ ਤਾਂ ਦੇ ਨਹੀਂ ਸਕਦੀ, ਮੈਂ ਕਿਸੇ ਨੂੰ ਕੁਝ ਕਹਿ ਨਹੀਂ ਸਕਦੀ, ਤੇ why not ਕਿ ਇੱਕ ਸ਼ਾਰਟ ਫਿਲਮ ਬਣਾਈ ਜਾਵੇ, ਰਾਈਟ, ਜਿਹਦੇ ਦੇ ਥਰੂ ਵਿਦ ਐਂਟਰਟੇਨਮੈਂਟ ਇਹਨਾਂ ਦੇ ਥਰੂ ਇਹ ਮੈਸੇਜ ਚਲਾ ਜਾਵੇ ਕਿ ਜੋ ਵੀ ਨਸ਼ਾ ਕਰਦੇ ਆ ਉਹ ਐਟ the and ਬਰਬਾਦੀ ਹੈ।
ਲੇਕਿਨ ਇੱਥੇ ਦੇਖਿਆ ਗਿਆ ਹੈ ਕਿ ਜਿਵੇਂ ਹੁਣ ਬਾਹਰ ਜਾਣਾ ਹੋਵੇ, ਵਿਦੇਸ਼ਾਂ ਜਾਣਾ ਹੋਵੇ ਤਾਂ ਮਾਪੇ ਸੋਚਦੇ ਨੇ ਫਿਊਚਰ ਸਿਕਿਉਰ ਹੈ, ਭਵਿੱਖ ਸੁਰੱਖਿਅਤ ਹੈ ਸਾਡੇ ਬੱਚਿਆਂ ਦਾ। ਲੇਕਿਨ ਜੋ ਹਕੀਕਤ ਤੁਸੀਂ ਬਿਆਨ ਕਰ ਰਹੇ ਹੋ, ਉਹ ਇਸ ਸੁਪਨੇ ਤੋਂ ਬਹੁਤ ਜ਼ਿਆਦਾ ਅਲੱਗ ਹੈ।
ਦੇਖੋ, ਦੋ ਤਰ੍ਹਾਂ ਦੇ ਲੋਕ ਹੁੰਦੇ ਆ, ਸਿੱਕੇ ਦੇ ਦੋ ਪਹਿਲੂ ਨੇ, ਰਾਈਟ? ਜਦੋਂ ਇੱਥੋਂ ਆਪਾਂ ਜਾਂਦੇ ਆ, ਰਾਈਟ, ਉਦੋਂ ਇਹੀ ਸੋਚ ਕੇ ਬੱਚੇ ਭੇਜਦੇ ਆ ਜਾਂ ਉੱਥੇ ਪਹੁੰਚਦੇ ਆ ਕਿ ਅਸੀਂ ਆ ਚੰਗੇ ਕੰਮ ਕਰਾਂਗੇ, ਰਾਈਟ? ਮੇਬੀ ਜਦੋਂ ਉਹ ਇੱਥੋਂ ਬੱਚੇ ਜਾਂਦੇ ਨੇ, ਮੇਬੀ ਉਹਨਾਂ ਨੂੰ ਕੰਮ ਨਹੀਂ ਮਿਲਦੇ, ਮੇਬੀ ਉਹਨਾਂ ਦੇ ਵਰਕ ਪਰਮਿਟ ਦੀ ਪ੍ਰੋਬਲਮ ਹੈ, ਮੇਬੀ ਉਹਨਾਂ ਨੂੰ ਆਵਰਸ ਨਹੀਂ ਮਿਲਦੇ, ਮੇਬੀ ਉਹਨਾਂ ਨੂੰ ਤਨਖਾਹਾਂ ਘੱਟ ਮਿਲਦੀਆਂ ਨੇ, ਮੇਬੀ ਉਹਨਾਂ ਦਾ ਸ਼ੋਸ਼ਣ ਹੋ ਰਿਹਾ ਹੈ, ਰਾਈਟ? ਉਹ ਜਦੋਂ ਸਾਰੀਆਂ ਚੀਜ਼ਾਂ ਹੁੰਦੀਆਂ, ਉਹ ਮੇਬੀ ਰੋਂਗ ਤਰੀਕੇ ਵੱਲ ਵਧਦੇ ਹੋਣ, ਰਾਈਟ? ਇਹ ਦੋ ਦੋ ਪਹਿਲੂ ਨੇ। ਕੁਝ ਬੱਚੇ ਨੇ ਜਿਹੜੇ ਉੱਥੇ ਪੜ੍ਹਾਈ ਕਰਨ ਵੀ ਜਾਂਦੇ ਨੇ, ਬਟ ਕੁਝ ਬੱਚੇ ਨੇ ਜਿਹੜੇ ਉੱਥੇ ਨਹੀਂ ਵੀ ਹੈ। ਇਹ ਜਿਹੜੇ ਡਰੱਗਸ ਦਾ ਇਨਵੋਲਵਮੈਂਟ ਹੈਗੀ ਆ, ਇਹ ਨਹੀਂ ਕਿ ਜਿਹੜੇ ਇੱਥੋਂ ਗਏ ਨੇ ਉਹੀ ਡਰੱਗਸ ਕਰਦੇ ਆ। ਉੱਥੇ ਜਿਹੜੇ ਬੱਚੇ ਸਕੂਲਾਂ 'ਚ ਜਾਂਦੇ ਨੇ, ਉਹ ਵੀ ਬਹੁਤ ਬੁਰੀ ਤਰ੍ਹਾਂ ਇਸ ਉਹਦੇ ਵਿੱਚ ਫਸੇ ਹੋਏ ਨੇ। ਐਂਡ ਅਬਵ that ਉੱਥੇ ਮੈਰੂਆਨਾ ਲੀਗਲ ਹੈ, ਤੁਸੀਂ ਕਿਸੇ ਨੂੰ ਕੁਝ ਕਹਿ ਨਹੀਂ ਸਕਦੇ। ਜੇ ਤੁਸੀਂ ਕੁਝ ਕਹੋਗੇ, ਉਹ ਕਹੋਗੇ ਸਾਡੇ ਰਾਈਟਸ ਆ, ਜੇ ਗਵਰਨਮੈਂਟ ਨੇ ਲੀਗਲ ਕੀਤੀ ਹੈ ਕਿ ਤੁਸੀਂ ਕਿਉਂ ਇਨਵੋਲਵ ਹੋ ਰਹੇ ਹੋ।
ਕੀ ਇਸ ਦੇ ਡਰਾਬੈਕਸ ਵੀ ਨੇ? ਮੈਰਵਾਨਾ ਉੱਥੇ ਲੀਗਲ ਕੀਤੀ ਗਈ ਹੈ, ਇਸ ਦਾ ਨੁਕਸਾਨ ਦੇਖਣ ਨੂੰ ਮਿਲ ਰਿਹਾ ਉੱਥੇ?
ਦੇਖੋ, ਜੋ ਮੈਂ ਨਿਊਜ਼ ਦੇ ਵਿੱਚ ਪੜ੍ਹ ਰਹੀ ਹਾਂ, ਇੱਕ ਨੁਕਸਾਨ ਤਾਂ ਹੈ ਹੀ ਹੈ ਕਿ ਤੁਹਾਡਾ ਬ੍ਰੇਨ ਸਲੋ ਹੋ ਜਾਂਦਾ। ਤੁਸੀਂ ਰਾਈਟ now ਜੋ ਕਰ ਰਹੇ ਹੋ, ਉਹਦੇ ਵਿੱਚ ਮਸਤ ਹੋ। ਜੇ ਤੁਹਾਨੂੰ ਗੁੱਸਾ ਆ ਰਿਹਾ ਤੇ ਤੁਸੀਂ ਗੁੱਸਾ ਕਰੀ ਜਾਣਾ, ਜੇ ਤੁਹਾਨੂੰ ਪਿਆਰ ਆ ਰਿਹਾ ਤੇ ਤੁਸੀਂ ਪਿਆਰ ਕਰੀ ਜਾਣਾ ਹੈ, ਰਾਈਟ? ਸੋ ਸਾਈਡ ਇਫੈਕਟਸ ਤਾਂ ਹੈ ਹੀ ਆ, ਬਟ ਲੋਕੀ ਜਿਹੜੇ ਭੰਗ ਕਰਦੇ ਨੇ ਜਾਂ ਮੈਰਵਾਨਾ ਕਰਦੇ ਨੇ, ਉਹ ਇਸ ਚੀਜ਼ ਨੂੰ ਮੰਨਣ ਵਾਸਤੇ ਕਿਤੇ ਵੀ ਰਾਜੀ ਨਹੀਂ ਹੈ, ਕਿਉਂਕਿ ਉਹਨਾਂ ਦਾ ਬ੍ਰੇਨ ਇਸ ਤਰ੍ਹਾਂ ਪ੍ਰੋਗਰਾਮ ਹੋ ਗਿਆ ਹੈ ਕਿ no, it's legal, it is good for health.
ਇੱਥੇ ਦੇਖਿਆ ਗਿਆ ਹੈ ਕਿ ਨਸ਼ੇ ਦੇ ਮੁੱਦੇ ਨੂੰ ਲੈ ਕੇ ਸਿਆਸਤ ਬਹੁਤ ਜ਼ਿਆਦਾ ਹੁੰਦੀ ਹੈ, ਇਲਜ਼ਾਮ ਲਾਏ ਜਾਂਦੇ ਨੇ ਇੱਕ ਦੂਜੇ ਪਾਰਟੀਆਂ ਤੇ, ਤੇ ਕਿਹਾ ਇਹ ਵੀ ਜਾਂਦਾ ਹੈ ਕਿ ਪੁਲਿਸ ਵੀ ਕਿਤੇ ਨਾ ਕਿਤੇ ਇਨਵੋਲਵ ਹੈ। ਕੀ ਉੱਥੇ ਵੀ ਅਜਿਹਾ ਕੁਝ ਹੁੰਦਾ ਹੈ?
ਦੇਖੋ, ਸ਼ਰੇਆਮ ਉੱਥੇ ਕੁਝ ਨਹੀਂ ਹੁੰਦਾ, ਰਾਈਟ? ਜੇ ਉੱਥੇ ਭੰਗ ਲੀਗਲ ਹੈ ਤੇ ਲੀਗਲ ਹੈ, ਬਟ ਮੈਂ ਉੱਥੇ ਕੁਝ ਪੁਲਿਸ ਆਫੀਸਰਸ ਨੂੰ ਮਿਲੀ ਆ, ਉਹਨਾਂ ਨੂੰ ਤੋਂ ਮੈਂ ਵੈਰੀਫਾਈ ਕੀਤਾ ਤੇ ਉਹਨਾਂ ਨੇ ਮੈਨੂੰ ਆਪ ਦਿਖਾਏ ਕਿ ਆਹ ਦੇਖੋ, ਆਹ ਬੱਚੇ ਨੇ ਜਿਹੜੇ ਕਿ ਡਰੱਗਸ ਡੀਲਿੰਗ ਦੇ ਵਿੱਚ ਇਨਵੋਲਵਡ ਨੇ। ਉਹਨਾਂ ਨੇ ਮੈਨੂੰ ਦਿਖਾਏ। Then I question them ਕਿ ਤੁਸੀਂ ਰਾਈਟ now ਇਹਨਾਂ ਨੂੰ ਤੁਸੀਂ ਕਿਉਂ ਨਹੀਂ ਤੁਸੀਂ ਫੜਦੇ? ਕਹਿੰਦੇ ਅਸੀਂ ਇਹਨਾਂ ਦੇ ਉਹਨੂੰ ਕੁਝ ਕਾਰਵਾਈ ਨਹੀਂ ਕਰ ਸਕਦੇ ਕਿਉਂਕਿ ਇਹ they have just started, ਇਹ ਹੁਣ ਸ਼ੁਰੂ ਹੋਇਆ, ਹੋ ਸਕਦਾ ਕੱਲ ਹਟ ਜਾਣ ਜਾਂ ਪਰਸੋਂ ਹਟ ਜਾਣ, we are looking for a big fish. But ਮੇਰੇ ਮਨ ਦੇ ਵਿੱਚ ਕੁਐਸਚਨ ਆਇਆ ਕਿ ਜੇ ਇਹੀ ਬੱਚੇ ਅੱਗੇ ਵੱਧਦੇ ਨੇ, ਅੱਗੇ ਇਹ ਹੋਰ ਬਿਜ਼ਨਸ ਨੂੰ ਕਰਦੇ ਨੇ, ਤੇ ਇਹੀ ਬਿਗ ਫਿਸ਼ ਬਣਨਗੇ ਜਾਂ ਇਹਨਾਂ ਨੂੰ ਕੋਈ ਮਾਰ ਦੂਗਾ ਜਾਂ ਇਹ ਕਿਸੇ ਨੂੰ ਮਾਰ ਦੇਣਗੇ ਤੇ ਇਹਨੇ ਅੱਗੇ ਵਧਣਾ ਹੈ। ਸੋ ਇਹ ਚੀਜ਼ ਹੈ ਉੱਥੇ।
ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਜਿਹੜੀ ਸ਼ਾਰਟ ਮੂਵੀ ਹੈ, ਉਸ ਤੋਂ ਬਾਅਦ, ਉਹ ਦੇਖਣ ਤੋਂ ਬਾਅਦ ਕੁਝ ਪੋਜ਼ਿਟਿਵ ਅਸਰ ਨੌਜਵਾਨਾਂ ਤੇ ਜੋ ਇਸ ਦਲਦਲ ਦੇ ਵਿੱਚ ਫਸੇ ਹੋਏ ਨੇ, ਉਹਨਾਂ ਤੇ ਪਵੇਗਾ?
See, again, depends upon individual to individual, right? ਜੇ ਤੇ ਕੋਈ ਰਿਸੈਪਟਿਵ ਹੈਗਾ ਆ, ਕੁਝ ਆਪਣੀ ਲਾਈਫ ਨੂੰ ਚੇਂਜ ਕਰਨਾ ਚਾਹੁੰਦਾ ਹੈ ਜਾਂ ਕੋਈ ਹਰਟ ਹੋਇਆ ਆ, ਉਹਦੇ ਤੇ ਜ਼ਰੂਰ ਅਸਰ ਹੋਏਗਾ। ਪੇਰੈਂਟਸ ਤੇ ਅਸਰ ਹੋਏਗਾ ਕਿ ਹਾਂ, ਸਾਡੇ ਬੱਚੇ ਇਸ ਉਹਦੇ ਵਿੱਚ ਜਾਂਦੇ ਨੇ, ਕਿਉਂ ਜਾਂਦੇ ਨੇ, ਅਸੀਂ ਕਿਸ ਤਰ੍ਹਾਂ ਥੋੜਾ ਜਿਹਾ ਉਹਨਾਂ ਨੂੰ ਦੇਖਭਾਲ ਕਰੀਏ। ਉਸ ਚੀਜ਼ ਦਾ ਪੇਰੈਂਟਸ ਤੇ ਵੀ ਅਸਰ ਹੋਊਗਾ। ਔਰ ਮੈਂ ਮੰਨਦੀ ਹਾਂ ਕਿ ਅਗਰ ਇੱਕ ਬੱਚੇ ਦੀ ਵੀ ਲਾਈਫ ਬਦਲ ਜਾਂਦੀ ਹੈ, ਰਾਈਟ, ਸਾਡਾ ਇਹ ਫਿਲਮ ਬਣਾਉਣ ਦਾ ਮਕਸਦ ਜਿਹੜਾ ਹੈ ਪੂਰਾ ਹੋ ਜਾਏਗਾ।
ਤੁਹਾਡਾ ਕਹਿਣ ਦਾ ਮਤਲਬ ਕਿ ਬੱਚੇ ਮਾਪਿਆਂ ਨੂੰ ਉਹੀ ਚੀਜ਼ ਦਿਖਾਉਂਦੇ ਨੇ ਜੋ ਦਿਖਾਣਾ ਚਾਹੁੰਦੇ ਨੇ ਜਾਂ ਫਿਰ ਜੋ ਮਾਪੇ ਦੇਖਣਾ ਚਾਹੁੰਦੇ ਨੇ, ਲੇਕਿਨ ਮਾਪੇ ਅਸਲ ਹਕੀਕਤ ਤੋਂ ਬਹੁਤ ਦੂਰ ਹੁੰਦੇ ਨੇ।
ਹਾਂਜੀ, ਇਹ ਬਹੁਤ ਲਾਈਕ ਕਿਉਂਕਿ ਜਿਹੜੇ ਬੱਚੇ ਹੁੰਦੇ ਆ ਜਾਂ ਐਵਰੀ ਇੰਡੀਵਿਜੂਅਲ ਬਹੁਤ ਸਮਾਰਟ ਹੁੰਦੇ ਆ। ਉਹ ਜਦੋਂ ਕਿਸੇ ਨਾਲ ਗੱਲ ਕਰਦੇ ਆ ਤਾਂ ਉਹਨਾਂ ਨੂੰ ਐਗਜ਼ੈਕਟਲੀ ਪਤਾ ਹੁੰਦਾ ਕਿ ਅਸੀਂ ਇਹਦੇ ਨਾਲ ਕੀ ਗੱਲ ਕਰਨੀ ਹੈਗੀ ਆ, ਰਾਈਟ, ਜਾਂ ਅਸੀਂ ਇਹਨੂੰ ਕਿਵੇਂ ਲਾਈਕ ਟਰੀਟ ਕਰਨਾ ਹੈ। ਸੇਮ ਉਹ ਪੇਰੈਂਟਸ ਨੂੰ ਵੀ ਉਸੇ ਤਰ੍ਹਾਂ ਟਰੀਟ ਕਰਦੇ, ਕਿਉਂਕਿ ਐਟ the and ਉਹਨਾਂ ਨੂੰ ਪੈਸੇ ਚਾਹੀਦੇ ਆ। ਅਗਰ ਉਹਨਾਂ ਨੇ ਮੈਰਵਾਨਾ ਕਰਨੀ, ਉਹਦੇ ਵਾਸਤੇ ਪੈਸੇ ਚਾਹੀਦੇ ਆ, ਜਿਮ ਜਾਣਾ ਹੈ, ਇੱਧਰ ਜਾਣਾ, ਉੱਧਰ ਜਾਣਾ ਹੈ, ਹਰ ਇੱਕ ਚੀਜ਼ ਵਾਸਤੇ ਪੈਸੇ ਚਾਹੀਦੇ ਆ। ਅਗਰ ਪੇਰੈਂਟਸ ਉਹਨਾਂ ਦੇ ਵੱਲ ਨੇ ਤਾਂ ਹੀ ਉਹ ਸਾਰੀਆਂ ਚੀਜ਼ਾਂ ਕਰ ਪਾਣਗੇ, ਰਾਈਟ? ਜੇ ਉਹਨਾਂ ਦੇ ਪੇਰੈਂਟਸ ਵੱਲ ਨਹੀਂ ਆ, ਉਹ ਕਿਵੇਂ ਕਿਵੇਂ ਇਹ ਚੀਜ਼ਾਂ ਕਰ ਪਾਣਗੇ? ਐਂਡ ਸੋ ਇਸ ਕਰਕੇ ਬੱਚੇ ਐਗਜ਼ੈਕਟਲੀ ਤੁਹਾਨੂੰ ਉਹੀ ਚੀਜ਼ ਦਿਖਾਣਗੇ ਜੋ ਤੁਸੀਂ ਦੇਖਣਾ ਚਾਹੁੰਦੇ ਹੋ, ਤੁਹਾਨੂੰ ਖੁਸ਼ ਰੱਖਣਗੇ।
ਇਹ ਮੈਂ ਐਕਸਪੀਰੀਅੰਸ ਕੀਤਾ ਹੈ।
ਤੁਸੀਂ ਇਸ ਮੂਵੀ ਦੇ ਲਈ, ਸ਼ਾਰਟ ਮੂਵੀ ਦੇ ਲਈ ਰਿਸਰਚ ਵੀ ਕਾਫੀ ਕੀਤਾ ਹੋਣਾ ਹੈ। ਕੀ ਤੁਹਾਨੂੰ ਕੋਈ ਅਜਿਹੇ ਪੇਰੈਂਟਸ ਮਿਲੇ ਜਿਨ੍ਹਾਂ ਦੇ ਬੱਚੇ ਨਸ਼ੇ ਦਾ ਸ਼ਿਕਾਰ ਹੋਏ ਤੇ ਉਹਨਾਂ ਨੂੰ ਪਤਾ ਵੀ ਨਹੀਂ ਲੱਗਾ, ਜਦੋਂ ਹੱਥੋਂ ਬੱਚਾ ਨਿਕਲ ਗਿਆ ਜਾਂ ਉਹ ਦੁਨੀਆ ਵਿੱਚ ਨਹੀਂ ਰਿਹਾ, ਉਸ ਤੋਂ ਬਾਅਦ ਉਹਨਾਂ ਦੇ ਹੱਥ ਸਿਰਫ ਪਛਤਾਵਾ ਰਹਿ ਗਿਆ? ਅਜਿਹੇ ਕੁਝ ਮਾਪੇ ਮਿਲੇ ਤੁਹਾਨੂੰ?
ਹਾਂਜੀ, ਬਹੁਤ ਸਾਰੇ ਪੇਰੈਂਟਸ ਇਸ ਤਰ੍ਹਾਂ ਦੇ ਮਿਲੇ ਮੈਨੂੰ। ਆਪਣੇ ਸਰਕਲ ਦੇ ਵਿੱਚ ਹੀ ਸੀ, ਹੋ ਰਿਹਾ ਸੀ ਸਾਰਾ ਕੁਝ। ਇੱਕ ਮੇਰੀ ਵੈਰੀ ਕਲੋਜ਼ ਫਰੈਂਡ ਸੀਗੀ ਐਂਡ ਉਹਦਾ ਬੇਟਾ ਜਿਹੜਾ ਸੀਗਾ, ਉਹ ਡੀਲਰ ਬਣ ਚੱਲਿਆ ਸੀਗਾ। ਇਹ ਉਦੋਂ ਡਿਸਕਵਰ ਹੋਇਆ ਜਦੋਂ ਘਰੋਂ ਪੁੜੀਆਂ ਨਿਕਲੀਆਂ ਐਂਡ ਉਹ ਪੁੜੀਆਂ ਦੇਖ ਕੇ ਦੇ ਵੈਂਟ ਇਨਟੂ ਸ਼ੌਕ ਕਿ ਇਹ ਕੀ ਹੋ ਰਿਹਾ। ਐਂਡ ਐਨੀਵੇਜ਼, ਉਹਨਾਂ ਨੇ ਆਪਣਾ ਬੱਚਾ ਸੰਭਾਲ ਲਿਆ, ਉਹ ਬਚ ਗਿਆ, ਰਾਈਟ? ਇੱਕ ਦੋ ਮੇਰੇ ਇਹੋ ਜਿਹੇ ਦੋਸਤ ਨੇ ਜਿਨ੍ਹਾਂ ਦੇ ਬੱਚੇ ਜਿਹੜੇ ਸੀਗੇ, ਉਹ ਇਸ ਦੁਨੀਆ ਤੋਂ ਚਲੇ ਗਏ, ਉਹ ਨਹੀਂ ਸੰਭਾਲ ਪਾਏ ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ। ਜਦੋਂ ਤੱਕ ਉਹਨਾਂ ਨੂੰ ਪਤਾ ਲੱਗਿਆ ਕਿ ਗੱਲ ਇੱਕ ਵੱਧ ਚੁੱਕੀ ਸੀ, ਜਾਂ ਉਹ ਮਾਰ ਦਿੰਦੇ ਜਾਂ ਉਹ ਮਾਰ ਦਿੰਦੇ। ਸੋ it happens, 18 18 ਸਾਲ ਦੇ, 19 19 ਸਾਲ ਦੇ ਬੱਚੇ ਸਟਰੀਟ ਦੇ ਉੱਤੇ ਸ਼ੂਟ ਕਰ ਦਿੰਦੇ ਨੇ, ਕਹਾਣੀ ਖਤਮ ਹੋ ਜਾਂਦੀ ਹੈ। ਉਹਨਾਂ ਦੇ ਮਾਪੇ ਦਾ ਕੀ ਬਣਦਾ ਹੈ, ਰਾਈਟ? ਤੁਸੀਂ ਇਹ ਸੋਚੋ ਕਿ ਇੱਥੋਂ ਕਮਾਈਆਂ ਕਰਨ ਗਏ ਸੀ, ਬੈਟਰ ਲਾਈਫ ਵਾਸਤੇ ਗਏ ਸੀ, ਤੇ ਉੱਥੇ ਜਦੋਂ ਗਏ ਆ ਤੇ ਤੁਹਾਡੇ ਬੱਚੇ ਹੀ ਖਤਮ ਹੋ ਜਾਣ। ਬੱਚਿਆਂ ਵਾਸਤੇ ਅਸੀਂ ਸਾਰਾ ਕੁਝ ਕਰਦੇ ਹਾਂ, ਜੇ ਬੱਚੇ ਹੀ ਨਹੀਂ ਹੈ ਤੇ how the life is going to look like?
ਚਲੋ, ਤੁਸੀਂ ਚੰਗਾ ਇੱਕ ਸੁਨੇਹਾ, ਇੱਕ ਸ਼ਾਰਟ ਮੂਵੀ। ਤੁਹਾਡੀ ਸ਼ਾਰਟ ਮੂਵੀ ਦਾ ਨਾਮ ਕੀ ਹੈ ਤੇ ਰਿਲੀਜ਼ ਕਦੋਂ ਹੋ ਰਹੀ ਹੈ?
ਸ਼ਾਰਟ ਫਿਲਮ ਦਾ ਨਾਮ ਹੈਗਾ Daadu ਐਂਡ ਮੋਸਟ ਲਾਈਕਲੀ ਅਸੀਂ ਮਈ ਦੇ ਫਸਟ ਵੀਕ ਦੇ ਵਿੱਚ ਅਸੀਂ ਇਹਨੂੰ ਰਿਲੀਜ਼ ਕਰ ਦਾਂਗੇ।
ਚਲੋ, ਹੋਪਫੁਲੀ ਕਿ ਪੋਜ਼ਿਟਿਵ ਰਿਜ਼ਲਟਸ ਆਉਣ, ਲੋਕ ਦੇਖਣ, ਖਾਸ ਕਰਕੇ ਉਹ ਨੌਜਵਾਨ ਜੋ ਫਸੇ ਹੋਏ ਨੇ ਤੇ ਉਹ ਇਸ ਦਲਦਲ ਚੋਂ ਬਾਹਰ ਵੀ ਆਉਣ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਤਾਂ ਇਹ ਸਨ Prabhjot Bhangu, ਜਿਨ੍ਹਾਂ ਦੀ ਕੋਸ਼ਿਸ਼ ਹੈ ਕਿ ਕਿਵੇਂ ਨੌਜਵਾਨਾਂ ਨੂੰ ਜੋ ਨਸ਼ੇ ਦੇ ਦਲਦਲ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਬਾਹਰ ਕੱਢਿਆ ਜਾਵੇ ਜਾਂ ਇੱਕ ਸ਼ੀਸ਼ਾ ਵਿਖਾਇਆ ਜਾਵੇ ਕਿ ਕਿਵੇਂ ਲੱਖਾਂ ਸੁਪਨੇ ਲੈ ਕੇ ਜਦੋਂ ਨੌਜਵਾਨ ਵਿਦੇਸ਼ਾਂ ਜਾਂਦੇ ਨੇ ਤਾਂ ਕਿਵੇਂ ਇਸ ਦਲਦਲ ਦੇ ਵਿੱਚ ਫਸਦੇ ਨੇ, ਕਿਉਂਕਿ ਸਿਰਫ Punjab ਦੇ ਵਿੱਚ ਹੀ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਨਸ਼ੇ ਦਾ ਜੋ ਮੁੱਦਾ ਹੈ, ਉਹ ਬਹੁਤ ਗਰਮਾਇਆ ਹੋਇਆ ਹੈ। ਖਾਸ ਕਰ ਪੰਜਾਬੀਆਂ ਤੇ ਇਲਜ਼ਾਮ ਲੱਗਦੇ ਨੇ, Punjab ਬਦਨਾਮ ਹੋਇਆ ਨਸ਼ੇ ਕਰਕੇ, ਜਿਵੇਂ ਮੈਂ ਪਹਿਲਾਂ ਵੀ ਕਿਹਾ। ਪਰ ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਜਦੋਂ ਪਤਾ ਲੱਗਦਾ ਹੈ ਕਿ ਵਿਦੇਸ਼ਾਂ ਦੇ ਵਿੱਚ ਜਦੋਂ ਨਸ਼ੇ ਦੇ ਕਾਰੋਬਾਰ ਦੀ ਗੱਲ ਹੁੰਦੀ ਹੈ, ਉੱਥੇ ਵੀ 70% ਪੰਜਾਬੀਆਂ ਦਾ ਨਾਮ ਵੱਜਦਾ ਹੈ, ਬਦਨਾਮ ਹੋ ਚੁੱਕਾ ਹੈ ਨਾਮ। ਵੀਡੀਓ ਜਰਨਲਿਸਟ ਲਲਿਤ ਪਾਂਡੇ ਦੇ ਨਾਲ ਠਾਕੁਰ ਅਮਨਦੀਪ ਸਿੰਘ, Daily Post Punjabi, Chandigarh.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।